ਮੈਨੂੰ ਇਦਾਂ ਲੱਗਦਾ ਵੀ ਵਿੱਚ ਕਈ ਕੁੜੀਆਂ ਦੇ ਵਿੱਚ ਤਾਂ ਕਈ ਅਫਸਰ ਬੈਠੀਆਂ ਨੇ ਜੀ, ਵੀ ਜਿਹੜੀਆਂ ਬਣਨਗੀਆਂ ਅਫਸਰ। ਬॉयਜ਼, ਬਣੋਗੇ ਆਈਪੀਐਸ? ਕਿਹੜੇ ਕਿਹੜੇ ਬਣੋਗੇ? ਹੱਥ ਖੜੇ ਕਰੋ।
ਇਹਨਾਂ ਨੂੰ ਲੱਗਦਾ ਹੈ ਆਈਪੀਐਸ ਤੁਸੀਂ ਆ। ਛੋਟੇ ਬੱਚਿਆਂ ਨੂੰ ਪਤਾ ਤਾਂ ਹੈ ਨਹੀਂ ਵੀ ਆਈਪੀਐਸ ਕੀ ਹੁੰਦਾ।
ਅੱਛਾ, ਆਈਪੀਐਸ ਜੁਝਾਰ ਸਿੰਘ ਹੈ ਨਾ? ਆਈਪੀਐਸ ਕੀ ਹੁੰਦਾ, ਕਿਸੇ ਨੂੰ ਪਤਾ?
ਨਹੀਂ, ਹਾਂ।
Oh, very good, clap for him.
ਇਹ ਬਣ ਜਾਊਗਾ, ਇਹ ਬਣ ਜਾਊਗਾ।
ਡੈਫੀਨਿਟਲੀ ਅੱਜ ਦੀ ਤਰੀਕ ਯਾਦ ਰੱਖਿਓ, ਅੱਜ ਦਾ ਸਾਲ ਯਾਦ ਰੱਖਿਓ। ਬੱਚੇ, ਨਾਮ ਕੀ ਹੈ ਤੇਰਾ? ਹਰਸ਼, ਹਰਸ਼ਪ੍ਰੀਤ ਸਿੰਘ। ਆ ਜਾਓ ਉਰੇ ਨੂੰ, ਆ ਜਾਓ। ਥਰਡ।
ਥਰਡ।
ਵਾਹ ਜੀ ਵਾਹ, ਕਲੈਪਿੰਗ ਇੱਕ ਵਾਰ ਫੇਰ ਕਰੋ, ਇਹ ਥਰਡ ਕਲਾਸ ਦਾ ਬੱਚਾ ਹੈ।
ਇਹ ਲੱਭ ਲਿਆ ਜੀ ਯਾਰ ਨੇ ਕੋਹਿਨੂਰ ਹੀ।
ਦੇਖੋ ਜੀ, ਇਹ ਸਾਡਾ ਆਈਪੀਐਸ ਹੈ। ਅੱਜ ਤੋਂ ਗਾਰੰਟੀ ਹੈ, ਆਈਪੀਐਸ ਬਣੂਗਾ ਔਰ ਤਕੜਾ ਪਲੇਅਰ ਵੀ ਬਣੂਗਾ।
ਠੀਕ ਹੈ।
ਸਪੋਰਟਸ ਤੋਂ ਹੀ ਇਹ ਜਾਊਗਾ ਨਾ।
ਲਓ ਜੀ, ਇਹਨੇ ਪ੍ਰੋਮਿਸ।
ਮੇਰੇ ਨਾਲ ਵੀ ਪ੍ਰੋਮਿਸ ਕਰਨਾ।
ਵੀ ਪ੍ਰੋਮਿਸ ਹੈ।
ਉਹ ਦੇਖ ਲੈ, ਵੀਡੀਓ ਬਣ ਗਈ।
ਹਾਂ, ਹੁਣ
ਉਹ ਵੀਡੀਓ ਅਸੀਂ ਤੈਨੂੰ ਬੜੇ ਹੋਏ ਨੂੰ ਫਿਰ ਦਿਖਾਉਣੀ ਹੈ ਔਰ ਸਲੂਟ ਤੂੰ ਮਾਰਨਾ ਸਾਨੂੰ ਆ ਕੇ, ਅਸੀਂ ਨਹੀਂ ਮਾਰਨਾ। ਠੀਕ ਹੈ?
ਠੀਕ।
ਪੱਕਾ ਠੀਕ ਹੈ? ਵੈਰੀ ਗੁੱਡ, ਸ਼ਾਬਾਸ਼। ਚਲੋ ਬੈਠੋ ਆਪਣੀ ਜਗ੍ਹਾ ਤੇ। ਸ਼ਾਬਾਸ਼, ਸ਼ਾਬਾਸ਼। ਮੇਰਾ ਮਨ ਬਹੁਤ ਖੁਸ਼ ਹੋ ਗਿਆ। ਪਹਿਲਾਂ ਮੈਨੂੰ ਇਦਾਂ ਸੀਗਾ ਕਿ ਕਿਸੇ ਨੂੰ ਪਤਾ ਨਹੀਂ ਹੋਣਾ, ਪਰ ਉਹ ਥਰਡ ਕਲਾਸ ਦੇ ਬੱਚੇ ਨੂੰ ਪਤਾ ਹੈ, ਤਾਂ ਇਹਦਾ ਮਤਲਬ ਕਿ ਉਹ ਆਪਣੇ ਮਾਂ-ਬਾਪ ਦੇ ਕਹਿਣੇ 'ਚ ਹੈ, ਉਹਨਾਂ ਦੇ ਮਾਂ-ਬਾਪ ਦਾ ਵਿਜ਼ਨ ਸਹੀ ਹੈ ਕਿ ਅਸੀਂ ਆਪਣੇ ਬੱਚੇ ਨੂੰ ਕੀ ਕਰਵਾਉਣਾ ਹੈ। ਮਾਂ-ਬਾਪ ਦੇ ਕਹਿਣੇ ਵਿੱਚ ਸਭ ਤੋਂ ਪਹਿਲਾਂ ਰਹਿਣਾ ਹੈ। ਦੂਸਰੇ ਸਾਡੇ ਗੁਰੂ ਪੀਰ, ਸਾਡੇ ਟੀਚਰ, ਮਾਪਿਆਂ ਨਾਲੋਂ ਵੀ ਜ਼ਿਆਦਾ ਇੱਜ਼ਤ ਟੀਚਰ ਦੀ ਕਰਨੀ ਪੈਂਦੀ ਹੈ, ਕਿਉਂਕਿ ਉਹਨਾਂ ਨੇ ਤੁਹਾਨੂੰ ਸਿਖਾਉਣਾ ਹੁੰਦਾ ਹੈ। ਠੀਕ ਹੈ ਬੱਚਿਓ?